ਉਹ ਜਿਹੜੇ ਘਰ ਦੀ ਦੇ ਆ ਉੱਪਰ ਉੱਪਰ, ਉਹ ਦੇਖੋ ਟੌਪ ਤੇ।
ਆਹੋ, ਟੌਪ ਤੇ।
ਜਦੋਂ ਸਾਰਾ ਪੰਜਾਬ ਹੁੰਦਾ ਹੋਣਾ ਇਹ ਤਾਂ ਕਿੰਨਾ ਵਧੀਆ ਲੱਗਦਾ ਹੋਊਗਾ।
ਉਹ ਹੈਗਾ ਦੌਲਤਪੁਰ ਹਟਵਾਲ।
ਓ ਯਾਰ ਭਾਜੀ,
ਹੂੰ ਇਹ ਦੇਖੋ ਉੱਪਰੋਂ।
ਤੁਸੀਂ ਵਿਊ ਦੇਖੋ ਯਾਰ। ਆਹ ਬਾਹਰ ਘੁੰਮਣ ਜਾਣ ਨਾਲੋਂ ਜਦੋਂ ਬੰਦੇ ਦਾ ਮਨ ਉਦਾਸ ਹੋਵੇ ਨਾ, ਇੱਥੇ ਆ ਕੇ ਬਹਿ ਜਾਏ।
ਹੁਣ ਬੱਸ ਆਣਾ ਸਿੱਧੀ ਲੁਧਿਆਣੇ ਆਉਂਦੀ ਹੈ।
ਇੱਥੇ ਇਸ ਰੋਡ ਤੇ ਤੇ ਆ ਇੱਥੋਂ ਕਿੱਥੇ ਨਿਕਲਦੀ ਜਾ ਕੇ ਫੇਰ ਅੱਗੇ?
ਹਾਂਜੀ, ਇਹ ਹਿਮਾਚਲ ਮਿਲ ਜਾਂਦੀ ਹੈ ਦੌਲਤਪੁਰ।
ਨਹੀਂ, ਕਿੱਥੇ ਜਾਂਦੀ? ਦੌਲਤਪੁਰ।
ਹਾਂਜੀ।
ਇਹ ਜਿਹੜਾ ਸ਼ਹਿਦ ਹੈ ਜੰਮਣਾ ਨਹੀਂ ਹੈ, ਇਹ ਇਹ ਮਲਟੀ ਫਲਾਵਰ ਦਾ ਵਾ।
ਇਹਦੇ 'ਚ ਕੋਈ ਤੁਸੀਂ ਫੀਡ 'ਚ ਕੋਈ ਮਿੱਠਾ
ਹਾਂ,
ਨਹੀਂ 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 ਨਹੀਂ, ਕੁਛ ਵੀ ਨਹੀਂ ਵੀਰੇ।
ਮੁੱਠਾ ਕੁਛ ਨਹੀਂ ਰੱਖਦੇ ਨਾ? ਹਾਂ।
ਇਹ ਫਾਇਦਾ ਹੀ ਕਰਨਾ ਵੀਰੇ, ਜੰਗਲਾਂ ਦੇ ਵਿੱਚ ਪੋਲੀਨੇਸ਼ਨ ਦਾ ਕੰਮ ਕਰਨਾ ਇਹਨੇ।
ਰਾਈਟ ਰਾਈਟ, ਬਿਲਕੁਲ ਸਹੀ। ਅੱਛਾ, ਆਹ ਦੱਸੋ ਕੀ ਹੈ ਜੀ? ਸ਼ਿਮਲੇ ਗਏ ਸੀ, ਸ਼ਿਮਲੇ ਇਦਾਂ ਹੀ ਸ਼ਾਰਟਕਟ ਮਾਰਿਆ ਆਪਾਂ। ਉਹ ਜਿੱਦਾਂ ਐਂਡ 'ਚ ਦਰਖਤ ਨਹੀਂ ਲੱਗਾ ਉਹਦੇ ਉਹ ਸਾਹਮਣੇ, ਉੱਥੇ ਉਹ ਥੋੜਾ ਲਾਗੇ ਸੀ ਉਹ, ਉਹਨੂੰ ਜਾ ਕੇ ਜੱਫਾ ਪਾ ਲਿਆ ਮੈਂ। ਉਹ ਤੋਂ ਅੱਗੇ ਖਾਈ ਸੀਗੀ, ਜੇ ਉਹ ਨਾ ਹੁੰਦਾ ਮੈਂ ਖਾਈ 'ਚ ਗਿਆ ਸੀ। ਆਹੋ, ਇਹ ਜਿੱਥੇ ਤੱਕ ਜਾਂਦੀ ਆ ਮੇਰੇ ਹਿਸਾਬ ਨਾਲ ਉੱਥੇ ਤੱਕ ਪਾਣੀ ਹੁੰਦਾ ਹੋਣਾ, ਹੈ ਨਾ?
Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਿਛਲੇ ਵਲੌਗਸ ਵਿੱਚ ਦਿਖਾਇਆ ਸੀ ਕਿ ਪੰਜਾਬ ਦਾ ਖੂਬਸੂਰਤ ਕੰਢੀ ਦਾ ਇਲਾਕਾ ਐਕਸਪਲੋਰ ਕਰਦੇ ਸਮੇਂ ਸਾਡੀ ਮੁਲਾਕਾਤ ਅਚਾਨਕ ਹੀ ਉੱਥੇ ਦੇ ਕੋਟ ਪਿੰਡ ਦੇ ਰਹਿਣ ਵਾਲੇ ਸੋਨੂ ਵੀਰ ਜੀ ਦੇ ਨਾਲ ਹੋਈ। ਸੋਨੂ ਵੀਰ ਜੀ ਨੇ ਸਾਨੂੰ ਕੰਢੀ ਦੇ ਇਲਾਕੇ ਵਿੱਚ ਪੈਂਦੇ ਬਹੁਤ ਸਾਰੇ ਗੁਣਕਾਰੀ ਪੇੜ ਪੌਦਿਆਂ ਬਾਰੇ ਜਾਣਕਾਰੀ ਦਿੱਤੀ। ਸੋਨੂ ਵੀਰ ਨੂੰ ਉਹਨਾਂ ਦੀ ਡੈਸਟੀਨੇਸ਼ਨ ਤੇ ਛੱਡ ਕੇ ਅਸੀਂ ਕੰਢੀ ਦੇ ਹੋਰ ਇਲਾਕੇ ਐਕਸਪਲੋਰ ਕਰਨ ਲਈ ਨਿਕਲ ਪਏ। ਤੇ ਚਲੋ ਤੁਸੀਂ ਵੀ ਬਣੇ ਰਹੋ ਸਾਡੇ ਨਾਲ, ਤੁਹਾਨੂੰ ਪੰਜਾਬ ਦੇ ਖੂਬਸੂਰਤ Lower Shivalik Hills ਦੇ ਵਿੱਚ ਪੈਂਦੇ ਇਲਾਕਿਆਂ ਦੇ ਨਜ਼ਾਰੇ ਦਿਖਾਉਂਦੇ ਹਾਂ।
ਯਾਰ ਆਹ ਰਸਤਾ ਕਿੱਧਰੋਂ ਆ ਰਿਹਾ ਆ? ਸ਼੍ਰੀ ਲక్ష్ਮੀ ਨਾਰਾਇਣ।
ਕੀ ਹਾਲ ਭਰਾ ਜੀ? ਹੋਰ ਸੁਣਾਓ? ਸਤਿ ਸ਼੍ਰੀ ਅਕਾਲ। ਆਪਣੇ ਭਰਾ ਜੀ ਇੱਥੋਂ ਆ ਹਾਈਟ ਤੇ ਕੋਈ ਪੁਆਇੰਟ ਆ ਇੱਥੇ ਲਾਗੇ, ਉਦਾਂ ਹੀ ਉੱਤੇ ਜਿੱਥੋਂ ਹਿਮਾਚਲ ਵੀ ਦੀਦਾ, ਪੰਜਾਬ ਵੀ ਦੀਦਾ।
ਇਹ ਕਾਹਦਾ ਜੀ? ਉੱਪਰ ਚੱਲ ਜਾਓ ਇੱਥੇ ਪਹਾੜੀ ਤੇ। ਇਹ ਤਾਂ ਇਹ ਮੋੜ ਤੇ ਇੱਦਾਂ ਜਾ ਕੇ ਘੁੰਮ ਕੇ ਨਾ ਇੱਦਾਂ ਹੀ ਬਾਈਕ ਲਾ ਜਾਣੀ ਮੁੜ ਕੇ ਉੱਥੇ।
ਅੱਛਾ ਜੀ। ਆਹ ਵਾਈਟ ਜਿਹੜੇ ਫੁੱਲ ਲੱਗੇ, ਕਾਹਦਾ ਬੂਟਾ ਜੀ?
ਕਿਹੜਾ ਜੀ?
ਇਹ ਕੜੀ ਪੱਤਾ ਆ? ਨਹੀਂ
ਕੜੀ ਪੱਤਾ ਦਾ ਹੈ ਬਾਈ ਥੱਲੇ।
ਨਹੀਂ, ਇਹ ਕੀ ਆ ਚਿੱਟਾ ਚਿੱਟਾ ਜੀ?
ਇਹ ਦੂਜਾ ਹੈਗਾ, ਫੁੱਲ ਨਹੀਂ ਹੈ ਹਜੇ ਆਏ।
ਨਹੀਂ, ਫੁੱਲ ਹੀ ਆ ਇਹਨੂੰ।
ਅੱਛਾ, ਇਹ ਇਹ ਦਰਖਤ ਹੈ ਜੰਗਲੀ, ਬਾਂਸਰਾ ਬੋਲਦੇ ਇਹਨੂੰ।
ਕਿਹੜਾ ਜੀ?
ਬਾਂਸਰਾ ਬੋਲਦੇ।
ਬਾਂਸਰਾ, ਪਾਂਸਰਾ ਪੱਪਾ। ਅੱਛਾ ਪਾਂਸਰਾ, ਇਹ ਕਾਹਦੇ ਕੰਮ ਆਉਂਦਾ ਕਿਸੇ?
ਲੱਕੜੀ ਮਕਾਨ ਵਾਸਤੇ।
ਅੱਛਾ, ਲੱਕੜੀ ਮਕਾਨ ਵਾਸਤੇ, ਠੀਕ ਹੈ ਜੀ। ਚਲੋ ਆ ਜਾਓ। ਆਪਾਂ ਪੰਜਾਬ ਤੇ ਹਿਮਾਚਲ ਦੇ ਬਾਰਡਰ ਤੇ ਆ। ਇੱਥੋਂ ਹਿਮਾਚਲ ਵੀ ਦੀਦਾ ਤੇ ਕਹਿੰਦੇ ਪੰਜਾਬ ਵੀ। ਤੇ let's see. Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਅਸੀਂ ਲਗਭਗ ਹਿਮਾਚਲ ਤੇ ਪੰਜਾਬ ਦੇ ਬਾਰਡਰ ਤੇ ਖੜੇ ਆ, ਤੇ ਜਿਸ ਜਗ੍ਹਾ ਤੇ ਆਪਾਂ ਵੈਸੇ ਆਏ ਆ ਇਸ ਵੇਲੇ, ਉੱਥੋਂ ਤੁਹਾਨੂੰ ਹਿਮਾਚਲ ਵੀ ਅੱਛੀ ਤਰ੍ਹਾਂ ਦੀਦਾ ਆ ਤੇ ਪੰਜਾਬ ਵੀ ਵਧੀਆ ਤਰ੍ਹਾਂ ਦੀਦਾ ਆ। ਤੇ ਆਪਾਂ ਅੱਗੇ ਪਹਾੜੀ ਤੇ ਲੱਗੇ ਚੜ੍ਹਨ ਤੇ ਤੁਹਾਨੂੰ ਵਿਊ ਦਿਖਾਉਣੇ ਉੱਪਰ ਚੱਲ ਕੇ। ਆ ਜਾਓ ਜੀ ਭਾਜੀ, ਚਲੀਏ ਜੀ, ਦੇਖਦੇ ਆ ਕਿੱਦਾਂ ਦਾ ਵਿਊ ਦੀਦਾ ਆ ਹਿਮਾਚਲ ਦਾ ਤੇ ਪੰਜਾਬ ਦਾ। ਇੱਥੋਂ ਜਾਣਾ ਆਪਾਂ, ਆਦੇ ਇੱਥੋਂ ਚੱਲਦੇ। ਨਹੀਂ ਨਹੀਂ, ਆਹ ਦੇ ਇੱਥੋਂ, ਆ ਦੇ ਆ ਦੇ, ਆ ਜਾਓ ਜੀ।
ਨਾਲ ਨਾਲ ਚੱਲ। ਹਾਂਜੀ ਹਾਂਜੀ।
ਲਓ ਜੀ,
ਮੈਂ ਕਿਹਾ ਆ ਜਾਊਂਗਾ ਮੈਂ ਆਪਣਾ ਸੱਤ ਕੁ ਵਜੇ ਤੱਕ, ਛੇ ਸੱਤ ਵੱਜ ਜਾਣੇ।
ਮੈਨੂੰ ਟਰੈਕਿੰਗ ਕਰਨਾ ਕੋਈ ਸਾਥੀ ਨਹੀਂ ਲੱਭਦਾ। ਲਓ ਜੀ,
ਕੋਈ ਨਾ, ਹੈਗੇ ਆਪਾਂ ਦੋ ਹੁਣ।
ਵਾਹ, ਬਹੁਤ ਵਧੀਆ। ਮੈਂ ਜਿੰਨੀ ਮਰਜ਼ੀ, ਮੈਂ ਛੇ ਘੰਟੇ ਸੱਤ ਘੰਟੇ ਇੱਕ ਵਾਰੀ ਟਰੈਕਿੰਗ ਕੀਤੀ ਡਲਹੌਜੀ ਵੱਲਾਂ। ਅੱਗੇ ਖਜਿਆਰ ਆਉਂਦਾ ਨਾ, ਖਜਿਆਰ ਤੋਂ ਅੱਗੇ ਜਾ ਕੇ ਇੱਕ ਆਉਂਦਾ ਜੋਤਪਾਸ,
ਹਾਂਜੀ ਹਾਂਜੀ। ਅੱਛਾ।
ਤੇ ਜੋਤਪਾਸ ਤੇ ਟਰੈਕਿੰਗ ਕੀਤੀ ਸੀ। ਉੱਥੋਂ ਆਏ ਸੀ ਆਪਾਂ ਉੱਥੇ ਲੱਕੜ ਮੰਡੀ ਜਿਹੜੀ ਇੱਧਰ ਪੈਂਦੀ ਆ ਖਜਿਆਰ ਦੇ ਕੋਲ ਉੱਪਰੋਂ ਉੱਪਰੋਂ।
ਅੱਛਾ। ਹਾਂ ਹਾਂ।
ਅਹ ਕਹਿਣ ਨੂੰ ਚੱਲੀਏ, ਆਹੀ ਆ ਹਨਾ ਮੇਰੇ ਹਿਸਾਬ ਨਾਲ ਤਾਂ ਜ਼ਿਆਦਾ ਉੱਤੇ ਨਹੀਂ ਹੈਗਾ, ਪਹੁੰਚ ਹੀ ਗਏ ਲਗਭਗ ਮੈਨੂੰ ਤਾਂ ਲੱਗਦਾ। ਹਾਂ ਦੇ, ਵਾਹ ਜੀ ਵਾਹ, ਪਲ ਭਰ ਮੇ ਜਜ਼ਬਾਤ ਬਦਲ ਦੀਏ। ਦੇਖੋ ਤਾਂ ਉਹ ਇੱਧਰ ਦੇਖੋ, ਉਹ ਉੱਥੇ ਚੱਲਦੇ ਆ।
ਹੋਰ ਆਇਓ ਉੱਪਰ।
ਹਾਂ।
ਵੈਸੇ ਸੋਨੂ ਭਾ ਨੂੰ ਮਿਸ ਕਰ ਰਹੇ ਆ, ਉਹਨੇ ਸਾਰੇ ਦਰਖਤ ਦੱਸਣੇ ਇੱਥੇ ਕਿਹੜੇ ਕਿਹੜੇ ਆ। ਦੇਖੋ ਤਾਂ। ਓ ਯਾਰ ਭਾਜੀ
ਹੂੰ, ਇਹ ਦੇਖੋ ਉੱਪਰੋਂ
ਤੁਸੀਂ ਵਿਊ ਦੇਖੋ ਯਾਰ, ਆਹ
ਸਾਰਾ ਉਹ ਦੇਖ ਇੱਧਰ।
ਉਹ ਜਿੱਦਾਂ ਉਹ ਸਾਹਮਣੇ ਦੇਖੋ ਆ ਛਾਂ ਆ, ਉਹ ਛਾਂ ਕਾਹਦੀ ਛਾਂ ਯਾਰ?
ਸਹੀ ਗੱਲ, ਉਹ ਛਾਂ ਛਾਂ ਇੱਧਰ। ਹਾਂ, ਛਾਂ ਛਾਂ ਇੱਧਰ ਧੁੱਪ ਨਹੀਂ ਪੈ ਰਹੀ ਕੁਛ ਐ ਨਾ, ਏਦਾਂ ਹੋਣਾ ਇੱਧਰਲੇ ਪਾਸੇ।
ਨਹੀਂ, ਉਹ ਪਤਾ ਕੀ ਆ, ਸੂਰਜ ਇਧਰੋਂ ਆ ਰਿਹਾ ਤੇ ਮੂਹਰੇ ਪੇੜ ਆ, ਉਹਦੀ ਛਾਂ।
ਯਾਰ ਤੁਹਾਨੂੰ ਲੱਗਦਾ ਹੋਊਗਾ ਛਾਂ ਆ? ਮੈਨੂੰ ਤਾਂ ਲੱਗਦਾ ਨਹੀਂ।
ਨਹੀਂ, ਜਾਂ ਡੈਂਸ ਫੋਰੈਸਟ,
ਤੇ ਕੀ ਕੀ ਲੱਗ ਰਿਹਾ?
ਮੈਂ ਵੀ ਉਹੀ, ਮੈਨੂੰ ਲੱਗਦਾ ਕੋਈ ਵੱਖਰਾ ਦਰਖਤ ਹੈ ਉੱਥੇ ਡੈਂਸ, ਪਰ ਫੇਰ ਵੀ ਯਾਰ।
ਡੈਂਸ ਫੋਰੈਸਟ
ਅੱਛਾ ਆਹ ਦੱਸੋ ਕੀ ਆ ਜੀ?
ਬੜੀ ਸੋਹਣੀ ਚੀਜ਼ ਆ।
ਹੈ ਵੀ ਆਹ ਕੀ ਚੀਜ਼
ਘੋਸ
ਆਲਣੇ ਆ,
ਆ?
ਘੋਸਲੇ ਬਣੇ ਕੀ ਆ?
ਆਲਣੇ ਆ।
ਇਹ ਕੁਝ ਹੋਰ ਆ ਇਹਨੂੰ, ਇਹ ਦਰਖਤ ਵੀ ਪਤਾ ਨਹੀਂ ਕਾਹਦਾ ਇਹ, ਪਰ ਦੇਖ ਲਓ ਕਿਦਾਂ ਦਾ।
ਤੁਹਾਨੂੰ ਭਾਈ ਨੂੰ ਫੋਨ ਲਾਓ।
ਕੀ ਕੁਛ ਪਿਆ, ਕੀ ਕੁਛ ਪਿਆ ਕੁਦਰਤ ਯਾਰ।
ਸੋਨੂ ਭਾਈ ਨੂੰ ਫੋਨ ਲਾਓ ਭਾਈ, ਕੀ ਆ ਪਤਾ ਹੀ ਨਹੀਂ
ਹਾਂਜੀ, ਇੱਕ ਮਿੰਟ।
ਯਾਰ। ਭਾਜੀ ਨਹੀਂ ਉਹ ਜਹਾਜ਼ ਆ, ਮੈਂ ਹੀ ਕਹਿੰਦਾ ਓਏ ਆਪਾਂ ਯਾਰ ਉੱਥੇ ਹਿਮਾਚਲ 'ਚ ਜਾ ਜਾ ਕੇ ਜਗ੍ਹਾ ਲੱਭਦੇ ਹੁੰਦੇ ਆ।
ਹਾਂਜੀ, ਹਾਂ ਮੈਂ ਵੀ ਹੈਗੀ।
ਹੈਂ ਆਹ ਦੇਖੋ ਨਾ ਇੱਥੇ ਯਾਰ, ਮੈਂ ਤਾਂ ਕਹਿੰਦਾ ਦੋ ਘੰਟੇ ਇੱਥੇ ਬੈਠੇ ਆ ਗਏ
ਸਹੀ ਗੱਲ ਹੈ, ਬਿਲਕੁਲ ਬਿਲਕੁਲ।
ਨਾ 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 ਨਾ, ਬਰਸਾਤਾਂ ਜਾਵੇ ਇੱਥੇ ਸਾਰੀ ਦਿਹਾੜੀ ਬੈਠਾ ਰਹੋ।
ਹੋਰ। ਵਾਹ, ਪੰਜਾਬ ਸਰਕਾਰ ਨੂੰ ਇਹਨਾਂ ਜਗ੍ਹਾ ਨੂੰ ਖੂਬਸੂਰਤ ਕਿਉਂ ਨਹੀਂ ਬਣਾਉਣਾ ਆਉਂਦਾ? ਮਤਲਬ ਜਿੱਦਾਂ
ਜੇ ਉਹ
ਉਹ ਨਾ ਕਹੋ,
ਇੱਥੇ ਕੋਈ
ਆ ਗਏ ਨਾ ਸਗੋਂ ਨਾ ਹੀ ਬਣਾਣ।
ਨਾ ਕਹੋ, ਨਾ ਕਹੋ, ਨਾ ਕਹੋ। ਹਸਦੇਵ ਜੰਗਲ ਬਾਰੇ ਪਤਾ?
ਹੋ ਜਾ। ਹਾਂਜੀ,
ਹਸਦੇਵ ਜੰਗਲ,
ਹਸਦੇਵ
ਹੱਸਦੇ ਹੋ।
ਹਸਦੇਵ
ਨਹੀਂ।
ਉੱਥੇ ਨਾ ਕਿਸੇ ਬੰਦੇ ਨੇ ਐਂ ਕਹਿਤਾ,
ਹਾਂ,
ਲੱਖਾਂ ਦੀ ਜ਼ਮੀਨ ਚ ਉਜਾੜ ਦੇ,
ਜਿਵੇਂ ਤੁਸੀਂ ਕਿਹਾ ਨਾ ਕਿ ਇਹ ਜਿਵੇਂ ਤੁਸੀਂ ਕਿਹਾ ਕਿ ਇੱਥੇ ਪੰਜਾਬ ਸਰਕਾਰ ਨੂੰ ਡਿਵੈਲਪਮੈਂਟ ਕਰਨੀ ਚਾਹੀਦੀ ਹੈ, ਉੱਥੇ ਵਿਚਾਰੇ ਉੱਥੇ ਤੇ ਕਿਸੇ ਬੰਦੇ ਨੇ ਐਵੇਂ ਹੀ ਕਹਿਤਾ ਕਿ ਇੱਥੇ ਡਿਵੈਲਪਮੈਂਟ ਕਰਨੀ ਚਾਹੀਦੀ ਹੈ।
ਅੱਛਾ ਅੱਛਾ ਅੱਛਾ, ਹਾਂ ਹਾਂ ਹਾਂ, ਅੱਛਾ, ਹਾਂ।
ਉਹਨਾਂ ਨੇ ਕਰਤੀ ਡਿਵੈਲਪਮੈਂਟ, ਸਾਰਾ ਪੱਟ ਕੇ ਨਾ ਜੰਗਲ, ਘੱਟੋ ਘੱਟ ਨਹੀਂ ਤਾਂ ਤਿੰਨ ਚਾਰ ਲੱਖ ਪੇੜ ਕੱਟ ਕੇ ਕੋਲ ਮਾਈਨ ਬਣਾਤੀ।
ਉਜਾੜਤਾ। ਕੋਲ ਮਾਈਨ ਹਾਲ ਤਿੰਨ ਚਾਰ ਲੱਖ ਤਾਂ ਹਾਲੇ ਤੱਕ ਕੱਟ ਚੁੱਕੇ, ਪਤਾ ਨਹੀਂ ਕਿੰਨੇ ਲੱਖ ਕੱਟਣਾ ਹੈਗਾ ਹਾਲੇ, ਹੋਰ ਕੱਟਣਾ ਕਿੰਨਾ ਇਹਨਾਂ ਨੇ।
ਡਿਵੈਲਪ ਤਿੰਨ ਚਾਰ ਲੱਖ। ਹੂੰ ਹੂੰ ਉਹ ਤੁਹਾਡੇ ਵਰਗੇ ਕਿਸੇ ਬੰਦੇ ਨੇ ਕਹਿਤਾ, ਉੱਥੇ ਡਿਵੈਲਪਮੈਂਟ ਹੋ ਗਈ, ਹੁਣ ਉੱਥੇ ਨਰਕ ਆ।
ਨਹੀਂ ਨਹੀਂ, ਮੈਂ ਡਿਵੈਲਪਮੈਂਟ ਉਦਾਂ ਦੀ ਡਿਵੈਲਪਮੈਂਟ ਦੀ ਗੱਲ ਨਹੀਂ ਕਰਦਾ।
ਯਾਰ ਇਹਨਾਂ ਨੇ ਉਦਾਂ ਦੀ ਕਰਨੀ ਆ,
ਹੂੰ, ਮੈਂ ਤਾਂ ਚਾਹੁੰਦਾ ਇੱਥੇ ਟੂਰਿਜ਼ਮ ਨੂੰ ਥੋੜਾ ਮਿਲੇ, ਐਦਾਂ ਦੀ ਜਗ੍ਹਾ ਦੇ ਉੱਤੇ ਇਦਾਂ ਇੱਕ ਪਗਡੰਡੀ ਜੀ ਬਣਾ ਕੇ ਇੱਥੇ ਹੱਟ ਬਣਾਈ ਹੋਵੇ।
ਜਿੱਦਾਂ ਹੈਗਾ ਉਦਾਂ ਬੈਟਰ ਆ।
ਹਾਂ, ਅੱਛਾ, ਆ ਆ ਆ ਕਾਹਦਾ ਦਰਖਤ ਆ ਤੁਹਾਨੂੰ ਲੱਗਦਾ?
ਇਹ
ਆਹ ਵਾਲਾ ਔਲਾ ਤਾਂ ਨਹੀਂ ਕਿਤੇ?
ਨਹੀਂ,
ਮੈਨੂੰ ਔਲਾ ਲੱਗਦਾ,
ਔਲਾ ਹੀ ਲੱਗਦਾ
ਔਲਾ ਹੀ ਲੱਗਦਾ ਭਾਜੀ ਇਹ।
ਇਹ ਬਰੀਕ ਛੋਟਾ ਪੱਤਾ,
ਛੋਟੇ ਛੋਟੇ ਪੱਤੇ ਉਹੀ ਹੁੰਦੇ।
ਹੈਂ, ਛੋਟਾ ਹੀ ਪੱਤਾ ਹੈ,
ਇਹ ਵੱਡਾ ਪੱਤਾ ਥੋੜਾ।
ਨਹੀਂ ਨਹੀਂ, ਛੋਟਾ ਵਾ, ਔਲਾ ਹੀ ਆ, ਔਲਾ ਹੀ ਆ।
ਛੋਟਾ ਹੀ ਆ, ਦੇਖ ਔਲਾ ਹੀ ਹੋਣਾ ਇਹ।
ਐਕਚੁਅਲੀ ਅੱਜ ਕੱਲ੍ਹ ਕੁਛ ਵੀ ਨਹੀਂ ਲੱਗਿਆ, ਹੁਣ ਕਿਸੇ ਚੀਜ਼ ਦਾ ਸੀਜ਼ਨ ਹੈ।
ਉਹ ਤੁਹਾਡਾ ਅਮਲਤਾਸ ਆ ਜਿਹਨੂੰ ਫਲੀਆਂ ਲੱਗੀਆਂ ਆ।
ਹਾਂ,
ਵੈਸੇ ਇੱਥੋਂ ਜ਼ਿਆਦਾ ਤਾਂ ਹਿਮਾਚਲ ਦੀ ਦਾ ਲੱਗਦਾ ਮੈਨੂੰ, ਪੰਜਾਬ ਪੰਜਾਬ ਦਾ ਤਾਂ ਕੋਈ ਘਰ ਵੀ ਨਹੀਂ ਦੀਦਾ ਯਾਰ। ਆ ਵੀ ਇੱਕ ਦਰਖਤ ਹੈ, ਹੁਣ ਇਹਦਾ ਪਤਾ ਹੀ ਨਹੀਂ ਕੀ ਆ ਇਹ।
ਉਹਨੂੰ ਭਾਈ ਨੂੰ ਫੋਨ ਕਰਦਾ।
ਸੋਨੂ ਭਾਈ ਨੂੰ ਫੋਨ ਕਰੋ, ਵੀਡੀਓ ਕਾਲ ਲਾਓ।
ਹਾਂ,
ਵੈਸੇ ਚਲੋ ਮੇਰੇ ਕਿਸੇ ਵੀ ਵੀਅਰ ਨੂੰ ਪਤਾ ਹੋਵੇ ਦੱਸੋ ਕਿਹੜਾ
ਸੁਹਾਂਜਣਾ ਸੁਹਾਂਜਣਾ
ਕਿੱਥੇ
ਸੁਹਾਂਜਣਾ ਇਹ
ਕਿਹੜਾ ਸੁਹਾਂਜਣਾ
ਇਹ ਕਿੱਥੇ ਸੁਹਾਜਣਾ ਹੋ ਗਿਆ?
ਆ ਸਾਹਮਣੇ ਵਾਲਾ।
ਉਹ ਜਾਣ ਦੋ, ਇਹ ਨਹੀਂ ਹੈਗਾ ਉਹ।
ਨਹੀਂ ਯਾਰ, ਆਹ ਔਲਾ ਲੱਗਿਆ ਅੱਗੇ, ਆਹ ਵਾਲਾ ਦਰਖਤ।
ਕਿੱਥੇ ਔਲਾ ਲੱਗਿਆ? ਹਾਂ, ਦਰਖਤ ਔਲੇ ਦਾ ਹੀ ਆ ਇਹ,
ਹੂੰ
ਔਲਾ ਹੀ ਆ ਇਹ, ਔਲਾ ਹੀ ਆ। ਆ ਔਲੇ ਔਲੇ ਹੀ ਆ ਯਾਰ ਇੱਥੇ ਤਾਂ, ਤਾਂ ਫਰੀ ਦੇ ਔਲੇ ਆ ਇੱਥੇ।
ਫਲੀਆਂ ਟਾਈਪ ਹੀ ਲੱਗਿਆ।
ਹਾਂ, ਹੈ ਤਾਂ ਉਹਦੇ ਉੱਤੇ ਆ ਫਲੀ ਜਿਹੀ ਲੱਗੀ ਆ, ਹੈ ਨਾ, ਆਹ ਦੇ ਆਹ ਦੇ, ਹੈ ਨਾ,
ਹਾਂ, ਫਲੀਆਂ ਟਾਈਪ ਹੀ ਆ, ਜਾਂ ਪੱਤਾ ਸੁੱਕ ਸੁੱਕ ਤਾਂ ਨਹੀਂ ਗਿਆ?
ਪਤਾ ਨਹੀਂ ਯਾਰ ਕੀ ਆ ਇਹ। ਚਲੋ ਇਹ ਹੁਣ ਜਿਹੜੇ ਜਿਹੜੇ ਵੀਡੀਓ ਦੇਖੂਗੇ ਉਹ ਦੱਸੂਗੇ।
ਨਹੀਂ, ਕੁਝ ਹੋਰ ਕੋਈ ਹੋਰ ਦਰਖਤ ਹੈ।
ਬਾਹਰ ਘੁੰਮਣ ਜਾਣ ਨਾਲੋਂ ਜਦੋਂ ਬੰਦੇ ਦਾ ਮਨ ਉਦਾਸ ਹੋਵੇ ਨਾ, ਇੱਥੇ ਆ ਕੇ ਬਹਿ ਜਾਏ, ਵਿਦ ਫੈਮਿਲੀ ਆ ਜਾਏ, ਕੋਈ ਗੱਲ ਨਹੀਂ, ਇਕੱਲੇ ਆਉਣਾ ਇਕੱਲੇ ਆ ਜਾਏ, ਜ਼ਿਆਦਾ ਟਾਈਮ ਵੀ ਨਹੀਂ ਲੱਗਦਾ।
ਇੱਥੇ ਆ ਕੇ ਬਹਿ ਜਾ ਬਸ। ਸਹੀ ਗੱਲ।
ਮੈਂ ਉੱਦਾਂ ਅੱਜ ਅੰਦਾਜ਼ਾ ਲਾਇਆ, ਮੈਨੂੰ ਇੱਥੇ ਆਉਣ ਨੂੰ ਨਾ ਵੱਧ ਤੋਂ ਵੱਧ ਡੇਢ ਘੰਟਾ ਲੱਗਣਾ, ਵੱਧ ਤੋਂ ਵੱਧ। ਤੇ ਆ ਰਾਹੁਲ ਭਾਜੀ ਨੂੰ ਵੀ ਇੰਨਾ ਕੀ ਲੱਗਣਾ ਟਾਈਮ, ਡੇਢ ਤੋਂ ਦੋ ਘੰਟੇ।
ਇਹਨਾਂ ਦੇ ਦੋ ਢਾਈ ਘੰਟੇ ਪਲੱਸ ਕਰ ਲਓ।
ਹਾਂ, ਉਹ ਤਾਂ ਕਰਨੇ ਹੀ ਪੈਣੇ ਆ, ਉਹ ਤਾਂ ਕਰਨੇ ਹੀ ਪੈਣੇ ਆ। ਵੈਸੇ ਇਸ ਜਗ੍ਹਾ ਤੋਂ ਕੋਈ ਸਨੋ ਵਾਲੀਆਂ ਪਹਾੜੀਆਂ ਨਹੀਂ ਦਿਖ ਰਹੀਆਂ, ਜਾਂ ਤਾਂ ਮੌਸਮ ਨਹੀਂ ਉਦਾਂ ਦਾ।
ਨਹੀਂ, ਉਹ ਐਕਚੁਅਲੀ ਬਹੁਤ ਦੂਰ ਹੁੰਦੀ ਆ ਕਿ ਮੌਸਮ ਕਲੀਅਰ ਵੀ ਨਹੀਂ ਹੈਗਾ, ਪਰ ਉਹ ਦੂਰ ਨੇ ਉਹ ਪਹਾੜੀਆਂ।
ਹਾਂ ਹਾਂ, ਕੁਝ ਖਾਸ ਜਗ੍ਹਾ ਦਿਖ ਰਹੀ ਇੱਥੋਂ, ਜਿੱਦਾਂ ਹਿਮਾਚਲ ਦਾ ਕੋਈ ਪਛਾਣ ਚ ਆ ਰਹੀ ਜਗ੍ਹਾ ਕੁਛ ਕੁਛ ਜਿਹਨੂੰ ਕੋਈ ਅੰਦਾਜ਼ਾ ਹੋਵੇ ਕੋਈ। ਚਲੋ ਆ ਗਿਆ ਐਂਡ, ਉੱਥੇ ਜਾ ਕੇ ਆ ਜਾਂਦੇ ਆ। ਇੱਥੋਂ ਆਹੀ ਸੀ ਨਾ। ਦੇਖੋ ਹਿਮਾਚਲ, ਮੈਂ ਇਹ ਮੈਂ ਇਹ ਜਾਣਨ ਦੀ ਕੋਸ਼ਿਸ਼ ਕਰ ਰਿਹਾ, ਇੱਥੋਂ ਕੋਈ ਨੋਨ ਜਗ੍ਹਾ ਦਿਖ ਰਹੀ ਸਾਨੂੰ? ਨਹੀਂ,
ਭਾਈ ਥੱਲੇ ਕਿੱਧਰੋਂ ਆਏ ਸੀ?
ਨਹੀਂ, ਇੱਥੋਂ ਕੁਝ ਖਾਸ ਨਹੀਂ ਹੈਗਾ।
ਸਿੱਧੇ ਇੱਥੋਂ ਭਾਜੀ। ਆਹ ਦੇਖੋ ਭਾਜੀ, ਇਹ ਗੱਲ ਦੱਸੋ, ਇਹ ਉਹ ਜਿਹੜੇ ਘਰ ਦੀ ਦੇ ਆ ਉੱਪਰ ਉੱਪਰ ਉਹ ਦੇਖੋ
ਟੌਪ ਤੇ।
ਆਹੋ, ਟੌਪ ਤੇ ਹੂੰ
ਟੌਪ ਤੇ, ਉਹ ਕੋਈ ਵੱਡੀ ਜਗ੍ਹਾ ਆ, ਹੈਨਾ?
ਦੇਖ ਲੈਂਦੇ ਕਿਹੜੀ ਹੈ।
ਦੇਖਿਓ ਤਾਂ ਭਾਜੀ, ਆਓ ਦੇ ਦੇਖੋ, ਇਹ ਸਾਰਾ ਪੰਜਾਬ ਹੁੰਦਾ ਸੀ ਪਹਿਲਾਂ, ਹੈਨਾ?
ਹਾਂ, ਹੁੰਦਾ ਸੀ, ਸਹੀ ਗੱਲ
ਕਿੰਨਾ ਵਧੀਆ ਲੱਗਦਾ ਸੀ।
ਭਰਾਵਾ। ਬੱਦਲ ਦੇਖ ਕਿੰਨੇ ਸੋਹਣੇ ਉੱਪਰ।
ਹਾਂ ਯੋ ਭਾਜੀ, ਜਦੋਂ ਸਾਰਾ ਪੰਜਾਬ ਹੁੰਦਾ ਹੋਣਾ ਇਹ ਤਾਂ ਕਿੰਨਾ ਵਧੀਆ ਲੱਗਦਾ ਹੋਊਗਾ।
ਉਹ ਹੈਗਾ ਦੌਲਤਪੁਰ ਹਤਵਾਲ, ਅੰਬ ਡਿਸਟ੍ਰਿਕਟ, ਅੰਬ ਡਿਸਟ੍ਰਿਕਟ ਦਾ ਏਰੀਆ ਸਾਰਾ।
ਦੌਲਤਪੁਰ ਆ ਹੈ? ਅੱਛਾ, ਇਹੋ
ਹੂੰ ਹੂੰ ਸਾਹਮਣੇ ਤੇ ਹਤਵਾਲ ਦੋ ਪਿੰਡ ਨੇ।
ਦੌਲਤਪੁਰ ਹਟਵਾਲ। ਇਹ ਤਾਂ ਦੌਲਤਪੁਰ ਤਾਂ ਸਾਡੇ ਬੰਦੇ ਆਮ ਜਾਂਦੇ ਇੱਥੋਂ ਨਹੀਂ ਯਾਰ, ਦੂਰ ਆ ਫੇ ਇਹ।
ਨਹੀਂ ਹੈਗਾ ਤਾਂ ਬਹੁਤ ਦੂਰ ਆ, ਦੇਖਣ ਨੂੰ ਇੱਥੇ ਨੇੜੇ ਲੱਗਦਾ।
ਵੈਸੇ ਭਾਜੀ ਤੁਹਾਡੀ ਗੱਲ ਸਹੀ ਆ, ਉਹ ਨਾ ਸ਼ੇਡ ਪੈਂਦੀ ਆ, ਉਹ ਦੇਖੋ ਕਾਲੀ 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 ਆ, ਉਹ ਦੇਖੋ ਉਹ ਹੈਗੀ ਨਾ ਵਿੱਚ ਵਿੱਚ ਸ਼ੇਡ, ਉਹ ਦੇ ਉਹ ਦੇ
ਆਹੋ, ਦੋ ਚੀਜ਼ਾਂ ਹੋ ਸਕਦੀਆਂ, ਜਾਂ ਆ ਨਾ ਬੱਦਲਾਂ ਦੀ ਸ਼ੇਡ ਆ ਯਾਰ ਇਹ।
ਬੱਦਲਾਂ ਦੀ ਸ਼ੇਡ ਆ। ਅੱਛਾ ਬੱਦਲਾਂ ਦੀ, ਬੱਦਲ ਕਿੱਥੇ ਆ?
ਹਾਂ, ਉਹ ਉੱਪਰ ਦੇਖੋ,
ਅੱਛਾ ਉਹਨਾਂ ਦੀ ਸ਼ੇਡ ਲੱਗਦੀ ਆ ਉਹ।
ਉਹ ਜਿਹੜਾ ਸੂਰਜ ਐਂਗਲ ਤੇ ਹੈ ਨਾ, ਬੱਦਲਾਂ ਦਾ ਪਰਛਾਵਾਂ ਉਹ।
ਸਹੀ ਗਿਆ ਸਹੀ ਗਿਆ ਸਹੀ ਗਿਆ ਸਹੀ ਗਿਆ। ਹਾਂ, ਤੁਹਾਡੇ ਕਰਕੇ ਮੈਂ ਆ ਗਿਆ ਇਸ ਜਗ੍ਹਾ ਤੇ, ਨਹੀਂ ਤਾਂ ਆਏ ਨਹੀਂ ਹੋਣਾ ਸੀ।
ਵੈਸੇ ਇਕੱਲੇ ਬੰਦੇ ਦਾ ਆਉਣਾ ਔਖਾ ਹੈ ਇੱਥੇ, ਨਾ ਉਹਦਾ ਹਿੰਮਤ ਪੈਂਦੀ ਆਉਣ ਦੀ ਇੱਥੇ।
ਲਿਟਰਲੀ।
ਦੋ ਜਣੇ ਘੱਟੋ ਘੱਟ, ਕਿਉਂਕਿ ਦੋ ਜਣੇ ਗਿਆਰਾਂ ਹੋ ਜਾਂਦੇ ਆ, ਤੇ ਮੈਂ ਕਹਿੰਦਾ ਤਿੰਨ ਜਣੇ ਇੱਕ ਸੌ ਗਿਆਰਾਂ ਹੋ ਜਾਂਦੇ ਆ।
ਬਿਲਕੁਲ। ਹਾਂ, ਸਹੀ ਗੱਲ ਆ।
ਲਓ ਜੀ, ਵੈਸੇ ਇੱਕ ਗੱਲ ਦੇਖੀ ਤੁਸੀਂ, ਇੱਧਰਲੀ ਸਾਈਡ ਪੰਜਾਬ ਦੀ ਸਾਈਡ ਨੂੰ ਕੋਈ ਘਰ ਹੀ ਨਹੀਂ ਦੀਦਾ ਸਾਨੂੰ, ਹੈਨਾ? ਪੂਰਾ ਜੰਗਲ ਹੀ ਆ, ਪਰ ਚਲੋ ਚੰਗੀ ਗੱਲ ਵੀ ਆ ਮੈਂ ਕਹਾਂ, ਕਿਉਂਕਿ ਜੰਗਲ ਜੰਗਲ ਹੀ ਰਹਿਣਾ ਚਾਹੀਦਾ। ਆਜੋ ਆਜੋ, ਹੋ ਗਿਆ। ਆਹ ਤਾਂ ਉਹੀ ਰੋਡ ਆਪਣੀ।
ਵੈਸੇ ਨਾ ਜ਼ਿਆਦਾ ਡਿਵੈਲਪਮੈਂਟ ਹੋਣੀ ਵੀ ਨਹੀਂ ਚਾਹੀਦੀ,
ਹਾਂ, ਨਹੀਂ ਚਾਹੀਦੀ, ਨਹੀਂ ਚਾਹੀਦੀ, ਇਹ 'ਚ ਕੋਈ ਸ਼ੱਕ ਨਹੀਂ।
ਨਾਸ ਨਾਸ ਵੱਜ ਜਾਂਦਾ ਜਗ੍ਹਾ ਦਾ।
ਹਾਂ, ਨਾਸਤਾ ਵੱਜ ਜਾਂਦਾ, ਨੋ ਡਾਊਟ। ਆ ਦੇਖੋ, ਆ ਹੋਰ ਆ ਬਰਸਾਤਾਂ 'ਚ ਰੁੜ ਜਾਣਾ ਇਹਨੇ ਰਾਹ ਨੇ, ਦੇਖ ਲਿਓ, ਪੱਕੀ ਗੱਲ ਆ। ਆ ਭਾਜੀ ਰੋ
ਨਹੀਂ ਨਹੀਂ ਰੁੜਦਾ, ਢਲਾਨ ਤੇ ਆ ਨਾ, ਨਹੀਂ ਰੁੜਦਾ,
ਮੇਰੇ ਹਿਸਾਬ ਨਾਲ ਰੁੜ ਜਾਣਾ।
ਕਿਉਂਕਿ ਆਹ ਜਿਹੜੀ ਸਲੋਪ ਆ ਨਾ ਉਹ ਇੱਧਰ ਨੂੰ ਆ।
ਹਾਂ, ਅੱਛਾ ਅੱਛਾ।
ਜੇ ਸਲੋਪ ਇੱਧਰ ਨੂੰ ਹੁੰਦੀ ਫੇਰ ਰੁੜ ਸਕਦਾ। ਸਲੋਪ ਇੱਧਰ ਨੂੰ ਆ, ਜਿਹੜਾ ਮੀਂਹ ਆਊਗਾ ਉਹ ਥੱਲੇ ਜਾਣਾ ਵੈਲੀ 'ਚ।
ਦੇਖੋ ਕਿੰਨੇ ਘਣੇ ਜੰਗਲ ਆ ਇਹ। ਤੁਸੀਂ ਉਦਾਂ ਮੈਂ ਗੱਲ ਕਰਦਾ ਵੀ ਨਾ।
ਬਾਈ ਨਜ਼ਰ ਨਾ ਲੱਗੇ ਇਹਨੂੰ, ਜਿਵੇਂ ਹੱਸਦੇ ਨੂੰ ਲੱਗ ਗਈ ਹੈ ਵੀ।
ਹਾਂ,
ਭਾਜੀ ਕਹਿੰਦੇ ਬੜੇ ਘਣੇ ਜੰਗਲ ਨੇ, ਮੈਂ ਕਿਹਾ ਨਜ਼ਰ ਨਾ ਲੱਗੇ ਇਹਨੂੰ, ਜਿਵੇਂ ਹੱਸਦੇ ਨੂੰ ਲੱਗ ਗਈ। ਚਿਹਰਾ ਸਾਫ, ਸਾਰਾ ਸਾਫ ਆ।
ਆ ਦੇਖੋ ਭਾਜੀ, ਆ ਕਿਸੇ ਨੇ ਆ ਕੇ ਚੁੱਲ੍ਹਾ ਵੀ ਲਾਇਆ ਇੱਥੇ। ਉਹ ਦੇਖੋ ਉਧਰ ਸਾਹਮਣੇ, ਸਾਹਮਣੇ ਦੇਖੋ, ਇੱਟਾਂ ਲਾ ਕੇ ਨਾ।
ਆਹੋ
ਮਤਲਬ ਆਪਾਂ ਇਹ ਨਹੀਂ ਕਹਿ ਸਕਦੇ, ਦੇਖੋ ਜਿੱਥੋਂ ਆਪਾਂ ਚੱਲ ਕੇ ਆਉਨੇ ਆ ਨਾ, ਜੇ ਉਹ ਰਸਤਾ ਘਾਹ ਨਹੀਂ ਉੱਗਿਆ, ਇਹਦਾ ਮਤਲਬ ਕਾਰਵਾਈ ਕਰਦੇ ਹੀ ਆ ਇੱਥੇ ਲੋਕ।
ਸਹੀ ਗੱਲ ਆਹ ਦੇਖੋ ਲੱਕੜਾਂ ਵੀ ਰੱਖੀਆਂ ਹੋਈਆਂ
ਹਾਂ
ਆਹ ਰੱਖ ਲਓ, ਇਹ ਬਣਾਉਣਾ ਬਣਾਉਣਾ ਬਣਾ ਲਓ।
ਸਰਦੀਆਂ ਚ ਆਵਾਂਗੇ, ਮਜ਼ਾ ਬਹੁਤ ਆਣਾ।
ਹਾਂ, ਸਹੀ ਗੱਲ ਤੁਹਾਡੀ ਬਿਲਕੁਲ। ਇੱਕ ਵਾਰੀ ਮੈਨੂੰ ਆ ਯਾਦ ਆ ਗਿਆ, ਤੁਹਾਨੂੰ ਦੱਸਾਂ ਕੀ ਹੋਇਆ। ਜਾਂਦੇ ਜਾਂਦੇ ਸਟੋਰੀ ਸੁਣਾਉਣਾ ਨਿੱਕੀ ਜੀ। ਸ਼ਿਮਲੇ ਗਏ ਸੀ, ਸ਼ਿਮਲੇ ਇਦਾਂ ਹੀ ਸ਼ਾਰਟਕਟ ਮਾਰਿਆ ਆਪਾਂ। ਇੱਕ ਉੱਪਰੋਂ ਦੀ ਘੁੰਮ ਕੇ ਰਸਤਾ ਸੀ ਤੇ ਸ਼ਾਰਟਕਟ ਸੀ। ਏਦਾਂ ਜਿੱਦਾਂ ਤੁਸੀਂ ਇੱਥੇ ਆ ਨਾ, ਮੈਂ ਇੱਥੋਂ ਪਿੱਛੋਂ ਆਇਆ, ਜਦੋਂ ਮੈਂ ਦਰਖਤ ਨੂੰ ਹੱਥ ਪਾਉਣ ਲੱਗਾ ਨਾ, ਉਹ ਮੁੰਡੇ ਨੇ ਮੂਹਰੇ ਹੱਥ ਕਰ ਲਿਆ ਐਦਾਂ। ਦੇ ਦੇਖਿਓ, ਇਹਨੂੰ ਹੱਥ ਲੱਗਾ ਪਾਉਣ, ਮੈਂ ਤੇਜ਼ ਸੀਗਾ ਮਾੜਾ ਜਿਹਾ, ਉਹਨੇ ਹੱਥ ਮੂਹਰੇ ਕਰ ਲਿਆ ਏਦਾਂ, ਉਹ ਮੇਰਾ ਹੱਥ ਪਿਆ ਨਹੀਂ। ਮੈਂ ਭਰਾਵਾ ਏਦਾਂ ਹੀ ਏਦਾਂ ਹੀ ਗਿਆ ਬੜੀ ਤੇਜ਼। ਉਹ ਜਿੱਦਾਂ ਐਂਡ 'ਚ ਦਰਖਤ ਨਹੀਂ ਲੱਗਾ ਉਹਦੇ, ਉਹ ਸਾਹਮਣੇ ਉੱਥੇ, ਉਹ ਥੋੜਾ ਲਾਗੇ ਸੀ ਉਹ, ਉਹਨੂੰ ਜਾ ਕੇ ਜੱਫਾ ਪਾ ਲਿਆ ਮੈਂ।
ਅੱਛਾ
ਉਹ ਤੋਂ ਅੱਗੇ ਖਾਈ ਸੀਗੀ, ਜੇ ਉਹ ਨਾ ਹੁੰਦਾ ਮੈਂ ਖਾਈ 'ਚ ਗਿਆ ਸੀ।
ਖਾਈ ਸੀਗੀ ਉੱਥੇ,
ਹੋਰ ਇਸ ਤੋਂ ਅੱਗੇ ਦੂਜੇ ਪਾਸੇ ਖਾਈ ਸੀ, ਨਿੱਕਾ ਜਿਹਾ ਰਸਤਾ ਹੀ, ਡੰਡੀ ਜਿਹੀ ਅੱਗੇ ਉਹਦੇ।
ਧਿਆਨ ਨਾਲ।
ਭਾਜੀ ਮੈਂ ਤਾਂ ਟਰੈਕਿੰਗ ਵਾਲੇ ਬੂਟ ਆ। ਹਾਂ, ਲਿਆਓ ਮੈਨੂੰ ਹੱਥ ਫੜਾਓ ਆਪਣਾ। ਉਹ ਤੁਸੀਂ ਟੈਨਸ਼ਨ ਨਾ ਲਓ, ਚਲੋ ਚਲੋ ਚਲੋ। ਉਹ ਨਹੀਂ ਹੁੰਦੇ ਯਾਰ, ਬਹੁਤ ਐਕਸਪੀਰੀਅੰਸ ਮੈਨੂੰ ਜ਼ਿਆਦਾ ਆ ਤੁਹਾਡੇ ਨਾਲੋਂ ਟਰੈਕਿੰਗ ਦਾ, ਵਰੀ ਨਾ ਕਰਿਆ ਕਰੋ। ਹੋ ਗਿਆ, ਚਲੋ ਛੱਡ ਦੋ, ਕੋਈ ਨਹੀਂ। ਹੈਂ? ਆਹੋ, ਉਹ ਵੀ ਆ ਗਏ।
ਹਾਂ, ਉਹ ਦੇਖੋ, ਦੇਖਦੇ ਆ।
ਉਹ ਤੁਹਾਡੀ ਇਹਨਾਂ ਦੀ ਸਪੀਡ ਬੜੀ ਤੇਜ਼ ਆ ਓਏ। ਹੈਂ?
ਇਹ ਫੋਰ ਬਾਈ ਫੋਰ ਲੱਗਿਆ ਆਪਣੇ ਟੂ ਬਾਈ ਟੂ।
ਤੁਸੀਂ ਬਣਾ ਲਓ ਫੋਰ ਬਾਈ ਫੋਰ ਹੈ। ਲਓ ਜੀ, ਚਲੋ ਜੀ ਚਲੀਏ। ਆਹ ਦੇਖੋ, ਇੱਥੇ ਦੇਖਿਆ ਹੀ ਨਹੀਂ ਆਪਾਂ, ਪੰਜਾਬ ਦੀ ਹੱਦ ਸ਼ੁਰੂ ਹੁੰਦੀ ਹੈ ਇੱਥੇ। ਮਤਲਬ ਆਪਾਂ ਆ ਸਾਡਾ ਅੱਧਾ ਮੋਟਰਸਾਈਕਲ ਜਿਹੜਾ ਨਾ, ਆਹ ਲਓ, ਆਹ ਦੇਖੋ, ਅੱਧਾ ਪੰਜਾਬ ਚ ਤੇ ਅੱਧਾ ਹਿਮਾਚਲ ਚ ਹੈ ਹਲੇ।
ਸਹੀ ਹੈ।
ਆਹ ਦੇਖ ਲਓ ਮੋਟਰਸਾਈਕਲ।
ਹੂੰ। ਹਾਂਜੀ ਸਰ,
ਕੀ ਹਾਲ ਜੀ ਭਾਜੀ? ਭਾਜੀ ਕਿਹੜੀ ਜਗ੍ਹਾ ਇਹ?
ਇਹ ਪਿੰਡ ਪਟਿਆਲਾ ਜੀ।
ਪਟਿਆਲਾ ਇਹ?
ਹਾਂਜੀ,
ਅੱਛਾ, ਪਟਿਆਲਾ ਜੀ। ਭਾਜੀ ਇਹ ਪਟਿਆਲਾ ਕਿੱਡਾ ਕਾ?
ਪਟਿਆਲਾ ਭਾਜੀ ਇੱਕ ਤਿੰਨ ਕਿਲੋਮੀਟਰ ਤੱਕ ਹੈ, ਤਿੰਨ ਕਿਲੋਮੀਟਰ ਅੱਗੇ ਹੋਰ ਹੈ।
ਕਿੰਨਾ? ਤਿੰਨ ਕਿਲੋਮੀਟਰ। ਅੱਛਾ, ਤੇ ਇੱਧਰ ਨੂੰ ਹਿਮਾਚਲ ਤਾਂ ਪੈਂਦਾ, ਇੱਥੇ ਉੱਥੇ ਇੱਕ ਠੇਕਾ ਆਇਆ, ਉਹਦੇ ਨਾਲ ਹੀ ਫੇਰ ਹਿਮਾਚਲ ਸ਼ੁਰੂ ਹੋ ਜਾਂਦਾ ਹੈ ਨਾ, ਬਾਰਡਰ ਆ ਉਹ ਤੇ ਲਿਖਿਆ ਸੀਗਾ।
ਹਾਂਜੀ, ਉਹ ਬਾਰਡਰ ਹੈ।
ਤੇ ਇੱਧਰ ਨੂੰ ਕਿੱਥੋਂ ਸ਼ੁਰੂ ਹੁੰਦਾ ਫੇਰ?
ਇੱਧਰ ਨੂੰ ਜਿੱਥੇ ਲਾਸਟ ਘਰ ਮੁੜਦੇ ਆ ਅੱਗੇ ਅੱਗੇ
ਨਹੀਂ, ਅੱਜ ਪਹਿਲੀ ਵਾਰੀ ਚੱਲੇ ਆ।
ਅੱਗੇ ਭਾਈ ਇੱਥੋਂ ਛੇ ਕਿਲੋਮੀਟਰ ਅੱਗੇ ਪਿੰਡ।
ਛੇ ਕਿਲੋਮੀਟਰ। ਅੱਛਾ, ਤੇ ਆਪਾਂ ਆਪਾਂ ਹਿਮਾਚਲ 'ਚ ਤਾਂ ਵੜਨਾ ਨਹੀਂ ਹੈ ਨਾ?
ਤੇ ਹਾਂਜੀ
ਆਪਾਂ ਹੁਣ ਸਿੱਧੇ ਸਿੱਧੇ ਆਪਾਂ ਤਾਂ ਜਾਣਾ ਹੁਸ਼ਿਆਰਪੁਰ। ਇਹ ਰਸਤਾ ਸਹੀ ਹੈ ਸਾਰਾ?
ਬਿਲਕੁਲ ਜੀ।
ਹੁਸ਼ਿਆਰਪੁਰ ਸਾਰਾ ਸਹੀ। ਕਿੱਥੇ ਨਿਕਲਣਾ ਜਾ ਕੇ ਹੁਸ਼ਿਆਰਪੁਰ?
ਇਹ ਵੇਰਕਾ ਪਲਾਂਟ ਜੀ, ਬੰਜਰਬਾਗ।
ਮੈਂਗਰੋਵਾਲ।
ਮੈਂਗਰੋਵਾਲ ਹੀ ਨਿਕਲ,
ਹਾਂ, ਇਹ ਮੈਂਗ ਮੈਂਗਰੋਂ ਨਿਕਲਣਾ, ਮੈਂਗਰੋਂ ਤੋਂ ਤੁਸੀਂ ਨਿਕਲਣਾ ਵੇਰਕਾ ਪਲਾਂਟ, Hoshiarpur ਮੇਨ ਰੋਡ ਤੇ ਨਿਕਲਣਾ।
ਅੱਗੇ ਟੱਪ ਕੇ ਵੇਰਕਾ ਪਲਾਂਟ, ਅੱਗੇ ਬੰਜਰ ਬਾਗ ਆ ਜਾਣਾ।
ਇਹ ਮੈਂਗਰੋਵਾਲ ਨਿਕਲਣਾ ਨਾ ਜਾ ਕੇ।
ਹਾਂ, ਨਿਕਲੂਗਾ ਨਿਕਲੂਗਾ।
ਬਸ ਠੀਕ ਆ, ਕੋਈ ਨਹੀਂ। ਆਹ ਜਿਹੜੇ ਭਾਜੀ ਸਲੇਟਾਂ ਵਾਲੇ ਘਰ ਆ, ਆਹ ਇਹ ਲਗਭਗ ਤੁਸੀਂ ਬੰਦ ਕਰਤੇ ਹੋਆ ਹੋਣਗੇ, ਕਿੱਦਾਂ ਇਹ ਵਰਤਦੇ ਆ?
ਹਾਂਜੀ, ਇਹ ਇਹਨਾਂ ਦਾ ਜਿਹੜਾ ਇਹ ਨਵਾਂ ਬਣਿਆ ਨਾ ਇਹਨਾਂ ਨੇ, ਇਹ ਇਹਨਾਂ ਦਾ
ਅੱਛਾ, ਇਹ ਉਹਨਾਂ ਦੇ ਸੀਗਾ ਨਾ।
ਇਹ ਸਲੇਟਾਂ
ਪੁਰਾਣਾ ਹੀ ਹੈ।
ਠੀਕ ਹੈ, ਠੀਕ ਹੈ।
ਇੱਥੇ ਮਿਲ ਜਾਂਦੀਆਂ ਸੀ ਕਿ ਹਿਮਾਚਲ ਤੋਂ ਲਿਆਉਂਦੇ ਸੀ?
ਇਹ ਭਾਈ ਪੁਰਾਣੇ ਜ਼ਮਾਨੇ ਦੀਆਂ, ਮਤਲਬ ਅੱਜ ਤੋਂ ਪੰਜਾਹ ਸੱਠ ਸਾਲ ਦੀ, ਜਿੱਥੇ ਮਰਜ਼ੀ ਲੈ ਲਓ, ਪਹਿਲਾਂ ਮਿਲ ਜਾਂਦੀ ਹੈ।
ਨਹੀਂ, ਮਿਲਦੀਆਂ ਕਿੱਥੋਂ ਸੀ ਇਹ? ਅੱਛਾ, ਹੁਣ ਨਹੀਂ ਮਿਲਦੀਆਂ।
ਅੱਜ ਕੱਲ੍ਹ ਨਹੀਂ ਮਿਲਦੀਆਂ ਨਾ।
ਅੱਜ ਕੱਲ੍ਹ
ਅੱਛਾ, ਇਹ ਮਿਲਦੀਆਂ ਸੀ, ਬਣਾਉਣੀ ਆਪ ਨਹੀਂ ਬਣਾਉਂਦੇ ਸੀ?
ਨਹੀਂ ਜੀ।
ਅੱਛਾ, ਠੀਕ ਆ, ਠੀਕ ਆ। ਤੇ ਇੱਥੇ ਉੱਦਾਂ ਸਾਰੀਆਂ ਸਹੂਲਤਾਂ ਹੈਗੀਆਂ ਆ?
ਬਿਲਕੁਲ ਜੀ,
ਸਭ ਕਨੈਕਟੀਵਿਟੀ, ਬਿਜਲੀ, ਪਾਣੀ, ਕਨੈਕਟੀਵਿਟੀ ਜਿਹੜੀ ਤੁਹਾਡੀ ਵਹੀਕਲ ਵਗੈਰਾ ਜਾਂ ਉਹ ਟਰਾਂਸਪੋਰਟ ਵਧੀਆ ਆ
ਬਿਜਲੀ ਪਾਣੀ ਸਭ। ਇਹ ਹੁਣ ਬੱਸ ਆਣਾ ਸਿੱਧੀ ਲੁਧਿਆਣੇ ਆਉਂਦੀ ਹੈ।
ਇੱਥੇ ਇਸ ਰੋਡ ਤੇ?
ਹਾਂਜੀ। ਅੱਛਾ।
ਤੇ ਆ ਇੱਥੋਂ ਕਿੱਥੇ ਨਿਕਲਦੀ ਜਾ ਕੇ ਫੇਰ ਅੱਗੇ?
ਇਹ ਹਿਮਾਚਲ ਮਿਲ ਜਾਂਦੀ ਹੈ ਦੌਲਤਪੁਰ, ਦੌਲਤ।
ਨਹੀਂ, ਕਿੱਥੇ ਜਾਂਦੀ? ਦੌਲਤਪੁਰ।
ਹਾਂਜੀ
ਇੱਥੇ ਉੱਪਰ ਚੜ੍ਹੇ ਸੀ ਆਪਾਂ, ਉੱਪਰ ਜਗ੍ਹਾ ਨਾ ਇੱਕ ਠੇਕੇ ਦੇ ਕੋਲ ਉੱਪਰ ਹਾਈਟ ਤੇ, ਉੱਥੋਂ ਸਾਹਮਣੇ ਸਾਨੂੰ ਇੱਕ ਉੱਤੇ ਪਹਾੜੀ ਤੇ ਬੜੀ ਵੱਡੀ ਜਗ੍ਹਾ ਦਿੱਤੀ ਸੀ, ਜਿੱਦਾਂ ਕੋਈ ਨਾ ਆਪਣੇ ਉਹ ਚਿੰਤਪੁਰਨੀ ਆ ਜਿੱਥੇ ਕਾਫੀ ਜਿਹੜੀ ਵਸੋਂ ਜਿਹੀ ਲੱਗਦੀ ਆ।
ਹਾਂਜੀ ਹਾਂਜੀ। ਚਿੰਤਪੁਰਨੀ। ਹਾਂਜੀ ਹਾਂਜੀ, ਚਿੰਤਪੁਰਨੀ।
ਉਹ ਆਹੋ, ਚਿੰਤਪੁਰਨੀ ਚ ਬਸੋਂ ਜ਼ਿਆਦਾ।
ਅੱਛਾ ਭਾਜੀ, ਚਿੰਤਪੁਰਨੀ ਆ ਉਹ। ਅੱਛਾ, ਤੇ ਦੌਲਤਪੁਰ ਕਿੰਨੀ ਦੂਰ ਆ ਇੱਥੋਂ?
ਇੱਥੋਂ ਅੱਠ ਕਿਲੋਮੀਟਰ।
ਅੱਠ ਕਿਲੋਮੀਟਰ। ਠੀਕ ਆ, ਚਲੋ ਠੀਕ ਆ, ਮੈਂ ਘੁੰਮਦਾ ਰਹਿਣਾ ਇੱਧਰ, ਪਹਿਲੀ ਵਾਰੀ ਆਇਆ ਮੈਂ, ਵੀਡੀਓ ਬਣਾਉਣਾ ਰਹਿਣਾ, YouTube ਤੇ ਪਾਉਣਾ ਹੁੰਨਾ। Jaja Vlogger ਆ ਚੈਨਲ ਦਾ ਨਾਮ, Jaja Jaja J A J A, Jaja Vlogger. ਤੇ ਕਾਫੀ ਬਣਾਈਆਂ ਮੈਂ ਇੱਧਰ ਥੱਲੇ ਇਲਾਕਿਆਂ 'ਚ, ਕੰਢੀ ਦੇ ਇਲਾਕਿਆਂ ਵਿੱਚ ਵੀ, ਕੋ ਕੋ ਕੋਟ ਪਿੰਡ ਦੀਆਂ, ਪਟਿਆਲਾ। ਮੈਂ ਹੁਣ ਪਹਿਲੀ ਵਾਰੀ ਆਇਆ ਬੜੇ ਚਿਰਾਂ ਬਾਅਦ, ਵੀਹ ਸਾਲਾਂ ਬਾਅਦ, ਬਾਈ ਸਾਲਾਂ ਬਾਅਦ ਇੱਧਰ ਇਸ ਰੋਡ ਤੇ ਪਹਿਲੀ ਵਾਰੀ ਆ ਰਿਹਾ। ਤੇ ਚਲੋ ਕੋਈ ਨਹੀਂ, ਫੇਰ ਕਿਤੇ ਆਵਾਂਗੇ, ਮਿਲਾਂਗੇ ਜ਼ਰੂਰ। ਹਾਂਜੀ, ਨਹੀਂ ਭਾਜੀ, ਬਹੁਤ ਬਹੁਤ thank you.
ਚਾਹ ਪਾਣੀ ਪਿਲਾ।
ਨਹੀਂ ਨਹੀਂ ਭਾਜੀ, ਉਹਦੇ ਦੇਰ ਹੋ ਜਾਣੀ ਹੁਣ, ਹੋਰ ਕੋਈ ਗੱਲ ਨਹੀਂ, ਫੇਰ ਕਦੀ ਜ਼ਰੂਰ ਆਵਾਂਗੇ ਤੁਹਾਡੇ ਕੋਲ ਜ਼ਰੂਰ। ਹੁਣ ਤਾਂ ਇੱਕ ਵਾਰੀ ਥੋੜਾ ਜਿਹਾ ਹੁੰਦਾ ਨਾ ਵੀ ਆ ਕੇ ਇੱਕ ਵਾਰੀ ਬੰਦਾ ਪਤਾ ਲੱਗ ਜਾਂਦਾ ਏਰੀਏ ਦਾ।
ਹਾਂਜੀ ਹਾਂਜੀ।
ਤੇ ਕੋਈ ਨਹੀਂ, ਆਪ ਮੈਂ ਟਾਂਡਾ ਉੜਮੁੜ ਤੋਂ ਹੀ ਆ, ਸੁਣਿਆ ਹੋਣਾ ਟਾਂਡਾ ਉੜਮੁੜ, ਬਸ ਉੱਥੇ ਦਾ ਹੀ ਮੈਂ ਲਾਗੇ ਜਾਜਾ ਪਿੰਡ ਆ ਮੇਰਾ।
ਠੀਕ।
ਹੂੰ, ਚਲਿਏ ਜੀ ਭਾਜੀ, thank you ਭਾਜੀ। ਆਪਣਾ ਸ਼ੁਭ ਨਾਮ ਜੀ?
ਮੇਰਾ ਬਲਕਾਰ ਸਿੰਘ।
ਬਲਕਾਰ ਸਿੰਘ, ਚਲੋ ਬਹੁਤ ਸੋਹਣਾ ਜੀ, ਚੰਗਾ ਭਾਜੀ, thank you ਜੀ। ਆ ਜਾਓ ਜੀ। ਯਾਰ ਸ਼ਹਿਦ ਮਿਲ ਜੂ? ਸ਼ਹਿਦ ਓਰੀਜਨਲ ਸ਼ਹਿਦ ਨਹੀਂ ਮਿਲੂ?
ਹੁਣ ਤਾਂ ਹੈ ਨਹੀਂ ਫਿਲਹਾਲ ਤਾਂ ਯਾਰ।
ਕਿੱਦਾਂ ਦਿੰਨੇ ਆ ਤੁਸੀਂ?
ਤਿੰਨ ਸੌ ਰੁਪਏ ਕਿਲੋ।
ਓਰੀਜਨਲ ਹੁੰਦਾ? ਨਹੀਂ, ਇਹ ਤੁਸੀਂ ਮੈਨੂੰ ਕਦੋਂ ਦਓਗੇ ਸ਼ਹਿਦ ਫਿਰ ਜੇ ਲੈਣਾ ਤਾਂ ਦੱਸੋ।
ਸ਼ਹਿਦ ਲੈ ਲਿਓ, ਕੋਈ ਗੱਲ ਨਹੀਂ, ਉਹ ਤਾਂ ਨੰਬਰ ਲੈ ਲਓ, ਉਹ ਤਾਂ ਬੰਦੇ ਤੋਂ ਲੈ ਲਿਓ, ਥੱਲੇ ਹੀ ਆ ਮਹਿੰਗਰਵਾਲ।
ਨਹੀਂ, ਓਰੀਜਨਲ ਬਿਲਕੁਲ ਕੁਝ ਮਿਲਾਵਟ ਤਾਂ ਨਹੀਂ? ਸਹੀ ਸਹੀ ਦੱਸੋ।
ਮਿਲਾਵਟ ਕਰਨੀ ਹੁੰਦੀ ਪਿੰਡ ਛੱਡ ਕੇ ਉਰੇ ਕਾਹਨੂੰ ਆਉਂਦੇ ਪਹਾੜਾਂ 'ਚ।
ਚਲੋ ਅਠਾਸੀ ਸੱਤ ਦੋ ਪੰਜ
ਸੱਤ ਸੌ ਪੱਚੀ ਵੀਰੇ, ਜ਼ੀਰੋ ਪਚਵੰਜਾ ਬਾਰਾਂ, ਬਲਵੀਰ ਸਿੰਘ ਆ ਜੀ।
ਇੱਕ ਮਿੰਟ।
ਹੋਰ ਬਾਈ ਕੀ ਹਾਲ ਆ ਜੀ?
ਠੀਕ ਆ।
ਤੁਸੀਂ ਦੱਸੋ।
ਤੇ ਤਿੰਨ ਸੌ ਰੁਪਏ ਕਿਲੋ ਦੇ ਦਿੰਦੇ ਇੱਥੇ ਹੈ ਨਾ ਤੁਸੀਂ
ਯਾਰ? ਇੱਥੋਂ ਦੇ ਦੇਈਦਾ ਤਿੰਨ ਸੌ ਨੂੰ।
ਹਾਂਜੀ,
ਦੇ ਦੇਈਦਾ ਵਾ।
ਇਹਨੂੰ ਹੀਟ ਤਾਂ ਨਹੀਂ ਕਰਦੇ ਤੁਸੀਂ? ਕੀ ਕਰਦੇ ਹੋ?
ਨਹੀਂ, ਹੀਟ ਕਾਹਦੇ
ਨਾ ਨਾ, ਹੀਟ ਵਾਲੀ
ਨਹੀਂ, ਕਈ ਕਰਦੇ ਆ ਨਾ ਜਿਵੇਂ ਹੀਟ ਕਰਕੇ ਕੁਝ
ਪਤਾ ਨਹੀਂ ਯਾਰ, ਅਸੀਂ ਤਾਂ ਕਦੇ ਕੀਤਾ ਨਹੀਂ।
ਪਤਾ ਕੀ ਚੱਕਰ ਆ, ਜਿਵੇਂ ਵੱਡੀਆਂ ਕੰਪਨੀਆਂ ਨੇ, ਜਿਵੇਂ ਇਹ ਕਰੀ ਕੁਰੀ ਜਾਂਦੇ ਆ, ਜਿਵੇਂ ਹੁਣ ਫਾਰਮਰ ਤੋਂ ਤਾਂ ਤੁਹਾਨੂੰ ਹਰੇਕ ਚੀਜ਼ ਪਿਓਰ ਹੀ ਮਿਲਦੀ।
ਇੱਕ ਗੱਲ ਪਤਾ ਹੀਟ ਨੂੰ ਕੀ ਆ ਵੀਰੇ, ਦੇਖ ਲੋਕ ਕਹਿੰਦੇ ਸ਼ਾਇਦ ਜੰਮ ਗਿਆ ਜੀ, ਨਕਲੀ ਆ।
ਨਹੀਂ ਨਹੀਂ ਨਹੀਂ, ਉਹ ਨਹੀਂ, ਹਾਂ ਉਹ ਪਤਾ ਸਾਨੂੰ, ਨਹੀਂ ਨਕਲੀ ਨਹੀਂ।
ਐਵੇਂ ਨਹੀਂ, ਨਕਲੀ ਨੁਕਲੀ ਨਹੀਂ ਹੁੰਦਾ। ਇਹ ਜਿਹੜਾ ਸ਼ਹਿਦ ਹੈ ਜੰਮਣਾ ਨਹੀਂ ਹੈ, ਇਹ ਇਹ ਮਲਟੀ ਫਲਾਵਰ ਦਾ ਵਾ।
ਹਾਂ ਹਾਂ। ਇਹਦੇ ਚ ਕੋਈ ਤੁਸੀਂ ਫੀਡ ਚ ਕੋਈ ਮਿੱਠਾ ਮੁੱਠਾ ਕੁਝ ਨਹੀਂ ਲੱਗਦਾ?
ਕੁਛ ਨਹੀਂ ਵੀਰੇ।
ਤਾਈਓ ਤਾਂ ਇੱਥੇ ਆ ਕੇ ਲਾਇਆ ਯਾਰ, ਉਹਨਾਂ ਨੇ ਕਿੱਥੋਂ ਬੋਲਿਆ।
ਪਿੰਡ ਬਥੇਰੀ ਜਗ੍ਹਾ ਭਰਾਵਾ, ਨਹਿਰ ਤੇ ਲਾ ਕੇ ਰਹਿੰਦੇ, ਨਾਲੇ ਆਪਦੇ ਟੱਬਰ ਚ ਰਹਿੰਦੇ।
ਗੱਲ
ਲੁਧਿਆਣੇ ਤੋਂ ਤੁਸੀਂ?
ਹਾਂਜੀ, ਲੁਧਿਆਣੇ ਦੇ ਕੋਲੇ ਪਿੰਡ ਆ ਵੀਰੇ।
ਕਿਹੜਾ ਪਿੰਡ ਹੈ?
ਬੱਲੋਵਾਲ ਵੀਰੇ।
ਪਿੰਡ ਬੱਲੋ ਵਾਲਾ ਵੀਰੇ,
ਜ਼ਿਲ੍ਹਾ ਲੁਧਿਆਣਾ।
ਇਹ ਭਾਜੀ ਕਰ ਕੀ ਰਹੇ ਇਹ ਹੁਣ ਇਦਾਂ?
ਇਹ ਢੱਕਣ ਲਾਉਂਦੇ ਆ ਵੀਰੇ।
ਅੱਛਾ, ਢੱਕਣ ਲਾਉਂਦੇ ਆ। ਅੱਛਾ ਮੇਰੀ ਗੱਲ ਸੁਣੋ, ਇਹਨਾਂ ਨੇ ਮੂੰਹ ਤੇ ਪਾਇਆ ਸਿਰਫ, ਹੱਥ ਨੂੰ ਕੁਝ ਨਹੀਂ ਕਹਿੰਦੀਆਂ ਮੱਖੀਆਂ?
ਨਹੀਂ, ਕੁਛ ਨਹੀਂ ਕਹਿੰਦੀ।
ਉਹ ਮੂੰਹ ਤੇ ਵੀ ਆਪਦੀ ਊਈਲ, ਮੂੰਹ ਤੇ ਨਾ ਲੜੇ, ਮੂੰਹ ਸੁੱਜ ਜਾਂਦਾ। ਲੜ ਪਏ ਨਾਲੇ ਵਧੀਆ ਬੰਦੇ ਨੂੰ ਬੁਖਾਰ ਨਹੀਂ ਚੜਦਾ, ਕਦੀ ਤਾਂ ਲੜਨੀ ਚਾਹੀਦੀ ਆ।
ਯਾਰ ਮੈਨੂੰ ਕਹਿੰਦੇ ਵੀ ਇਹ ਗੋਡਿਆਂ ਤੇ ਲੜਾਉਣੀਆਂ ਚਾਹੀਦੀਆਂ, ਗੋਡਿਆਂ 'ਤੇ ਦਰਦ ਹਟ ਜਾਂਦੀਆਂ ਸੱਚੀ। ਇਹ ਕਹਿੰਦੇ ਪਰ ਗੋਡੇ ਤੇ ਲੜਦੀ ਨਹੀਂ ਕਦੀ ਇਹ, ਲੜਾਉਣੀ ਪੈਂਦੀ ਆ
ਲੜਾਉਣੀ ਪੈਂਦੀ,
ਫੜ ਕੇ ਧੱਕੇ ਨਾਲ ਲੜਾਉਣੀ।
ਹਾਂ,
ਨਹੀਂ ਕੋਈ ਫਾਇਦਾ, ਜਿਹੜੀ ਆਪ ਲੜੇ ਉਹ ਕੰਮ ਕਰਦੀ।
ਇਹ ਫਿਰ ਤੁਸੀਂ ਠੇਕੇ ਤੇ ਲਈ ਜਗ੍ਹਾ ਕਿ ਆਪ ਹੀ ਲੈ ਲਈ?
ਨਹੀਂ ਨਹੀਂ ਵੀਰੇ, ਇਹ ਤਾਂ ਇੱਥੇ ਕਈ ਸਾਲ ਹੋ ਗਏ ਸਾਨੂੰ ਲਾਉਂਦਿਆਂ ਨੂੰ ਹਰੇਕ।
ਯਾਰ ਮਾਲਕ ਆਏ ਆ, ਸਾਨੂੰ ਮਾਲਕ ਜਾਣਦਾ ਬੰਦੇ ਦਾ।
ਅੱਛਾ ਅੱਛਾ ਅੱਛਾ।
ਬਾਕੀ ਜਿਹੜੀ ਗਵਰਨਮੈਂਟ ਦੀ ਜਗ੍ਹਾ ਉੱਥੇ ਜਿੱਥੇ ਅਸੀਂ ਮਰਜ਼ੀ ਲਾ ਸਕਦੇ ਹਾਂ, ਜੰਗਲਾਤ ਮਹਿਕਮੇ ਦੀ ਸਾਨੂੰ ਕੋਈ ਰੋਕ ਨਹੀਂ ਸਕਦਾ।
ਕੋਈ ਇਹਨਾਂ ਦਾ ਵੀਰੇ ਪੋਲੀਨੇਸ਼ਨ ਕਰਨਾ ਜੰਗਲਾਂ ਲਈ।
ਸਹੀ ਆ, ਸਹੀ ਆ।
ਅੱਛਾ ਅੱਛਾ, ਨਹੀਂ ਨਹੀਂ, ਇੱਕ ਗੱਲ ਨਹੀਂ ਸਮਝਿਆ, ਤੁਹਾਨੂੰ ਜੰਗਲਾਤ ਜਿੱਦਾਂ ਨਹੀਂ ਰੋਕ ਸਕਦੇ?
ਨਹੀਂ, ਰੋਕਦੇ ਨਹੀਂ ਵੀਰੇ।
ਸਾਡੇ ਕੋਲ ਯਾਰ ਪਰਮਿਸ਼ਨ ਆ ਸੈਂਟਰ ਗਵਰਨਮੈਂਟ ਦੀ।
ਉਹਦਾ ਕਾਰਨ? ਅੱਛਾ ਅੱਛਾ ਅੱਛਾ।
ਇਹ ਫਾਇਦਾ ਹੀ ਕਰਨਾ ਵੀਰੇ, ਜੰਗਲਾਂ ਦੇ ਵਿੱਚ ਪੋਲੀਨੇਸ਼ਨ ਦਾ ਕੰਮ ਕਰਨਾ।
ਰਾਈਟ ਰਾਈਟ, ਬਿਲਕੁਲ ਸਹੀ ਕਿਹਾ।
ਜੰਗਲਾਂ ਦੀ ਜਗ੍ਹਾ, ਜੰਗਲ 'ਚ, ਨਹਿਰ ਦੀ ਜਗ੍ਹਾ, ਜਿੱਥੇ ਗਵਰਨਮੈਂਟ ਦੀ ਖਾਲੀ ਜਗ੍ਹਾ, ਜਿੱਥੇ ਮਰਜ਼ੀ ਮੱਖੀ ਲਾ ਲਈਏ, ਕੋਈ ਨਹੀਂ ਰੋਕ ਸਕਦਾ।
ਹਾਂ ਹਾਂ ਜੇ ਅੱਛਾ, ਤੁਹਾਡੇ ਕੋਲ ਸਰਟੀਫਿਕੇਟ ਆ ਨਾ, ਜਿੱਦਾਂ ਤੁਸੀਂ ਰਜਿਸਟਰਡ ਫਰਮ ਹੈ। ਅੱਛਾ ਅੱਛਾ।
ਫੁੱਲ ਖਤਮ ਆ, ਉਰੋਂ ਹੁਣ ਲਿਜਾ ਕੇ ਪੰਜ ਛੇ ਮਹੀਨੇ ਉੱਥੇ ਹੀ ਰੱਖਣੀ ਆ ਮੱਖੀ ਅਸੀਂ।
ਅੱਛਾ।
ਕਿੱਥੇ?
ਫਲਾਈ ਸਾਹਿਬ ਦੇ।
ਫਲਾਈ ਸਾਹਿਬ।
ਫਿਰ ਉਹ ਕੀ ਡਾਈਟ ਕੀ ਚੱਲਦੀ ਉਹਨਾਂ ਦੀ ਫਿਰ?
ਕੁਛ ਨਹੀਂ, ਉਸ ਟਾਈਮ ਵੀਰੇ ਚੀਨੀ ਪਾਉਣੀ ਪੈਂਦੀ ਆ।
ਅੱਛਾ, ਉਸ ਟਾਈਮ ਚੀਨੀ, ਹਾਂ ਉਹ ਕਹਿ ਰਹੇ ਸੀ।
ਆਫ ਸੀਜ਼ਨ ਦੇ ਵਿੱਚ ਜਿਵੇਂ ਹੁਣ ਫਰਜ਼ ਕਰ ਲਾ ਸਰੋਂ ਦਾ ਸ਼ਹਿਦ ਆਪਾਂ ਨੇ ਕੱਢ ਲਿਆ, ਮਲਟੀ ਵਾਲਾ ਉਰੋਂ ਲਾ ਲਿਆ, ਠੀਕ ਆ। ਉਦੋਂ ਬਾਅਦ ਦੇ ਵਿੱਚ ਹੁਣ ਜਿਹਨੇ ਗਾਹਾਂ ਜਾਣਾ ਸ੍ਰੀਨਗਰ, ਸ੍ਰੀਨਗਰ ਨਿਕਲ ਜਾਂਦਾ, ਜਿਹਦੇ ਨਹੀਂ ਜਾਣ ਨੂੰ ਜੀ ਕਰਦਾ।
ਅੱਛਾ, ਇਹ ਮਲਟੀ ਫਲੋਰਾ ਵਾਲੀ?
ਹਾਂਜੀ, ਇਹ ਮਲਟੀ ਆ।
ਹੁਣ ਮੇਰੀ ਇੱਕ ਗੱਲ ਸੁਣੋ, ਆਹ ਮਲਟੀ ਦਾ ਵਾ, ਕੀ ਪਤਾ ਮੱਖੀ ਕਿੱਥੋਂ ਕਿੱਥੋਂ ਲੈ
ਹੂੰ
ਇਹ ਵੀਰੇ ਜੰਮਣਾ ਨਹੀਂ ਹੈਗਾ ਸ਼ਾਇਦ।
ਕੇ ਆਈ।
ਹੂੰ ਅੱਛਾ।
ਕੜੀ ਪੱਤਾ, ਕੀ ਪਤਾ ਕਿਹੜੀ ਜੜੀ ਬੂਟੀਆਂ ਹੋ ਗਿਆ।
ਹੂੰ ਹੂੰ
ਸਰੋਂ ਦਾ ਸਰੋਂ ਦਾ ਹੀ ਆ, ਉਹਦੇ ਸਰੋਂ ਵਾਲੇ ਗਾਉਣਾ ਉਦੋਂ ਬਾਅਦ ਜਿਹੜਾ ਬੇਰੀ ਦਾ ਸ਼ਹਿਦ ਆ, ਬੇਰੀ ਦੇ ਨਾਲ ਕੌੜ ਤੂਮੇ, ਹੋਰ ਕੰਗ ਟਾਹ ਕਪਾਹ ਦਾ, ਉਹ ਰਾਜਸਥਾਨ ਚੋਂ ਹੋਰ ਟਿੱਡਾ ਮੇਡਾ, ਅ, ਹਰੇਕ ਚੀਜ਼ ਦਾ ਟੇਸਟ ਵੀ ਅੱਡ ਆ ਤੇ ਉਹਦੇ ਫਾਇਦੇ, ਫਾਇਦਾ ਤਾਂ ਚੱਲ ਜਿਹੜਾ ਕਾਮਨ ਫਾਇਦਾ ਤਾਂ ਜਿਹੜਾ ਸਰੀਰ
ਵੀਰੇ ਪਤਾ ਕੀ ਚੱਕਰ ਆ, ਜਿਵੇਂ ਤੇਲ ਵਾਲੀਆਂ ਫਸਲਾਂ ਉਹਨਾਂ ਦਾ ਜੰਮਦਾ ਵਾ, ਇਹ ਆਰਗੈਨਿਕ ਆ ਵੀਰੇ, ਉਰੇ ਕਿਹਨੇ ਰਿਓ ਪਾਉਣਾ, ਕੀ ਕੁਛ ਕਰਨਾ, ਉਰੇ ਕੁਛ ਨਹੀਂ ਹੈਗਾ, ਨੈਚੁਰਲ ਆ ਇਹ।
ਸਰੋਂ ਦਾ ਜੰਮ ਜਾਂਦਾ ਪੂਰਾ।
ਕਹਿੰਦੇ ਮੈਂਗਰੋਵਾਲ ਬੰਦਾ ਤੁਹਾਡਾ ਇੱਥੇ ਹੀ ਜਾਂਦਾ ਉਹ ਸ਼ਾਇਦ?
ਹਾਂਜੀ, ਸਾਰੇ ਇਕੱਠਾ ਗਰੁੱਪ ਆ ਵੀਰੇ।
ਸਾਡੇ ਮੱਕੀ- ਯਾਰ ਜਿੰਨੀ ਇੱਥੇ ਨਾ ਮੱਖੀ ਪਈ ਆ, ਸਾਰੀ ਸਾਡੀ ਹੋਈ ਆ ਇਹ।
ਅੱਛਾ ਅੱਛਾ।
ਠੀਕ ਆ, ਠੀਕ ਆ। ਨਹੀਂ ਚਲੋ ਠੀਕ ਆ ਭਰਾ ਜੀ, ਧੰਨਵਾਦ ਜੀ ਬਹੁਤ ਬਹੁਤ ਜੀ ਬਹੁਤ ਤੁਹਾਡਾ। ਆਜੋ ਭਾਜੀ। ਲਓ ਜੀ, ਦੇਖ ਲਓ, ਪੁਰਾਣਾ ਸਮਾਂ ਯਾਦ ਕਰਾਉਂਦਾ ਖੂਹ ਕਿ ਇੱਥੇ ਉੱਤੋਂ ਗੇਟ ਦੇ ਹੋਣੇ ਆ ਹੈ ਬਾਲਟੀ ਨਾਲ। ਆ ਦੇਖੋ ਸੰਗਲ ਵੱਜ ਗਏ, ਆਹੋ ਜੰਗਾਲ ਲੱਗਿਆ ਆ, ਢੱਕ ਦਿੱਤਾ ਕਿ ਕੋਈ ਡਿੱਗ ਨਾ ਪਵੇ। ਲਓ ਜੀ ਪਾਣੀ ਦੇਖ ਲਓ, ਹੈਗਾ ਪਾਣੀ ਵੀ ਹੈਗਾ ਆ, ਪਾਣੀ ਹੈਗਾ ਆ।
ਕੋਈ ਨਾ।
ਉਹ ਕਿੰਨਾ ਡੂੰਘਾ ਆ ਓਏ।
ਇਹ ਜ਼ਿਆਦਾ ਕੱਢਦੇ ਇੱਥੋਂ।
ਉਹ ਭਾਜੀ ਉਹ ਉਹ
ਆਵਾਜ਼ ਆ ਰਹੀ ਪੂਰੀ ਗੂੰਜ ਕੇ ਥੱਲੇ।
ਉਹ ਨਹੀਂ ਨਹੀਂ, ਡੂੰਘਾ ਦੇਖੋ ਕਿੰਨਾ ਆ।
ਪੰਜਾਹ ਫੁੱਟ ਆ ਪਰ।
ਹੈਂ, ਪੰਜਾਹ ਫੁੱਟ? ਤੁਸੀਂ ਘੱਟ ਕਹਿ ਰਹੇ ਆ। ਦੇਖਿਓ ਦੇਖਿਓ।
ਸੌ ਹੋਊਗਾ।
ਚਾਰ ਸਕਿੰਟ ਲੱਗੇ ਪਹੁੰਚਣ ਨੂੰ, ਤਿੰਨ ਸਕਿੰਟ।
ਸਾਢੇ ਤਿੰਨ।
ਇਹਨਾਂ ਦੇ ਵੀ ਸਮੇਂ ਹੁੰਦੇ ਸੀ ਵਿਚਾਰੇ, ਸੰਗਲ ਵੱਜ ਗਏ। ਭਾਜੀ ਘੁਮਾਓ ਤਾਂ ਜਰਾ, ਘੁੰਮਦਾ ਦੇਖੋ ਤਾਂ। ਓਏ ਹੋਏ, ਕਿਆ ਬਾਤਾਂ, ਉਹ ਵੀ ਸਮਾਂ ਸੀ।
ਇਹ ਫੜੀ ਆ ਰਣਕ ਨਹੀਂ।
ਆਹੋ, ਇਹ ਜਿੱਥੇ ਤੱਕ ਜਾਂਦੀ ਆ ਮੇਰੇ ਹਿਸਾਬ ਨਾਲ ਉੱਥੇ ਤੱਕ ਪਾਣੀ ਹੁੰਦਾ ਹੋਣਾ ਹੈ ਨਾ?
ਹਾਂ, ਹੁਣ ਇਹ ਜਾਂਦੀ ਆ।
ਦਿਖਾਇਓ ਤਾਂ ਭਾਜੀ ਕਿੱਥੇ ਤੱਕ, ਦੇਖੋ ਤਾਂ।
ਇਹ ਇੱਕ ਮਿੰਟ, ਅੱਧ, ਹਾਂ, ਪੱਚੀ ਫੁੱਟ ਤੇ ਜਾਂਦੀ ਹੈ।
ਅੱਧ।
ਬਹੁਤ ਬਹੁਤ ਧੰਨਵਾਦ ਮੇਰੇ ਸਾਰੇ ਹੀ ਵਿਊਅਰਸ ਦਾ ਇਸ ਵਲੌਗ ਨੂੰ ਦੇਖਣ ਲਈ। ਜਲਦ ਹੀ ਨਵਾਂ ਵਲੌਗ ਲੈ ਕੇ ਹਾਜ਼ਰ ਹੋਵਾਂਗਾ ਇੱਕ ਨਵੀਂ ਜਗ੍ਹਾ ਤੇ ਜਾਣਕਾਰੀ ਦੇ ਨਾਲ। Till then, take care, bye bye.